ਕਾਰ 'ਚ ਸ਼ਰਾਬ ਮਿਲੀ ਦੋ ਲੜਕਿਆਂ ਨੇ ਕਾਬੂ ਕੀਤਾ ਉਹਨਾਂ ਵੱਲੋਂ ਸ਼ਰਾਬ ਦੀ ਬੋਤਲ ਵੀ ਹੈ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ ਪੁਲਿਸ ਵੱਲੋਂ ਸੋ ਪੁਲਿਸ ਵੱਲੋਂ ਜੀ ਸ਼ਰਾਬ ਦੀ ਬੋਤਲ ਰਿਕਵਰ ਕਰ ਲਈ ਪੰਜਾਬ ਪੁਲਿਸ ਨੇ ਵੀ ਤੁਸੀਂ ਦੇਖ ਸਕਦੇ ਹੋ ਥੱਲੇ ਚਾਂਪ ਵੀ ਰੱਖੀ ਗਈ ਸੀ ਅੰਦਰ।
ਦੇਖੀ ਮੜਾ ਲੈਣ ਦੋ ਜਾ ਲੈਣ ਦੇ ਆ ਲਓ ਜੀ ਸ਼ਰਾਬ ਦੀ ਬੋਤਲ ਮੁਲਾਜ਼ਮਾਂ ਨੇ ਸ਼ਰਾਬ ਦੀ ਬੋਤਲ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ ਹੁਣ ਜਾਤ ਲੈਣ ਦੋ ਸਾਨੂੰ ਨਿਕਲ ਲੈਣ ਦੋ ਡਿਊਟੀ ਤੇ।
ਸਰ ਮੌਕੇ ਤੇ ਕੀ ਕੀ ਮਿਲਿਆ ਆਪਾਂ ਨੂੰ ਹੁਣ ਮੌਕੇ ਤੇ ਕੀ ਕੀ ਮਿਲ ਗਈ?
ਸ਼ਰਾਬ ਮਿਲ ਗਈ ਬੰਦੇ ਮਿਲ ਗਏ ਬਾਕੀ ਬੰਦੇ ਮਿਲ ਗਏ ਆ ਸ਼ਰਾਬ ਤੇ ਸ਼ਰਾਬ ਮਿਲ ਗਈ ਹੈ ਹਾਂ, ਥਾਣੇ ਲੈ ਕੇ ਜਾ ਰਹੇ ਥਾਣੇ ਲੈ ਕੇ ਉਹ ਨਹੀਂ ਭਰਾਵਾ ਇੰਨਾ ਟਾਈਮ ਹੈ ਨਹੀਂ ਇੱਥੇ ਦੱਸ ਦੇ ਇੱਥੇ ਦੱਸ ਦੇ।
ਮਿਲ ਗਈ ਮੌਕੇ ਸਰ ਮੌਕੇ ਤੇ ਕੀ ਕੀ ਚੀਜ਼ ਮਿਲੀ? ਹੋਰ? ਸ਼ਰਾਬ ਮਿਲ ਗਈ ਹੈ? ਇੱਕ ਮਿੰਟ ਇੱਕ ਮਿੰਟ ਮੜ ਜਾ ਇੱਧਰ ਆਇਓ ਸਰ ਇੱਕ ਮਿੰਟ ਇੱਕ ਮਿੰਟ ਸਰ ਇੱਧਰ ਆਓ ਸਰ ਇੱਕ ਮਿੰਟ ਆਓ ਤਾਂ ਸਹੀ ਇੱਕ ਮਿੰਟ ਸਰ ਇੱਕ ਮਿੰਟ ਆਓ ਤਾਂ ਸਹੀ ਇੱਕ ਪਾਸੇ ਡੀਜੀਪੀ
ਥਾਣੇ ਜਾ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਇੱਕ ਸ਼ਰਾਬ ਮਿਲੀ ਥੋੜੀ ਜਿਹੀ ਬੋਤਲ ਵਿੱਚ ਦੋ ਬੰਦੇ ਨਾਲ ਮਿਲੇ ਆ ਮੌਕੇ ਤੇ ਨਹੀਂ ਬੋਤਲ ਨਹੀਂ ਗਈ ਥੋੜੀ ਜਿਹੀ ਆ ਥੋੜੀ ਆ ਪਤਾ ਨਹੀਂ ਕਿੰਨੀ ਆ।
ਸਰ ਕਵਰ ਕੀ ਕੀ ਹੋਇਆ ਵੈਸੇ? ਸਰ ਇੱਕ ਪਾਸੇ ਸੀਪੀ ਸਾਹਿਬ ਸ਼ਰਾਬ ਦੀ ਇੱਕ ਬੋਤਲ ਮਿਲੀ
ਲੰਘ ਲੈਣ ਤੋਂ ਮੇਰਾ ਵੀ ਲੰਘ। ਨਹੀਂ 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 ਇਦਾਂ ਨਹੀਂ
ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਇਸ ਵਕਤ ਪੰਜਾਬ ਪੁਲਿਸ ਦਾ ਸਟicker ਆ ਜਿਹੜਾ ਵੱਡਾ ਵੱਡਾ ਲੱਗਾ ਹੋਇਆ ਉੱਤੇ। ਇੱਕ ਹੋਰ ਬੰਦਾ ਜਿਹੜਾ ਥੱਲੇ ਦੇ ਨੂੰ ਫੇਰੇ ਸੀਗਾ ਦੇਖ ਸਕਦੇ ਹੋ ਜੀ, ਇੱਕ ਹੋਰ ਬੰਦਾ ਥੱਲੇ ਦੇ ਨੂੰ ਫੇਰੇ ਸੀ ਝਟਕੇ ਜਿਹੜੇ ਗੱਡੀ ਦੇ ਵੱਜ ਰਿਹਾ ਜੀ
ਇੱਕ ਬੰਦਾ ਹੋਰ ਥੱਲੇ
ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਤੋਂ ਸਿੱਧੀਆਂ ਤਸਵੀਰਾਂ ਇਹ ਪੀਪੀਆਈ ਮੋਲ ਦੀ ਹੈ ਜੀ ਇੱਕ ਪੰਜਾਬ ਪੁਲਿਸ ਦਾ ਸਿੱਕਰ ਵੀ ਲੱਗਾ ਪਿਆ ਦੇਖ ਸਕਦੇ ਹੋ ਇੱਕ ਪੰਜਾਬ ਪੁਲਿਸ ਨੂੰ ਬਚਾਉਣ ਦੇ ਲੱਗੇ ਪਏ ਆਪਸ ਵਿੱਚ।
ਇਹ ਗੱਡੀ ਆ ਦੇਖ ਸਕਦੇ ਹੋ ਥਾਰ ਹੈ ਪੰਜਾਬ ਪੁਲਿਸ ਦਾ ਸਟicker ਲੱਗਿਆ ਹੋਇਆ ਅੰਦਰ ਤੇ ਪੰਜਾਬ ਪੁਲਿਸ ਵੀ ਬੈਠੀ ਹੋਈ ਆ ਅੰਦਰ ਮੌਕੇ ਦੀਆਂ ਤਸਵੀਰਾਂ
ਇਹ ਜਿਹੜਾ ਖਾਣ ਪੀਣ ਦਾ ਜਿਹੜਾ ਸਮਾਨ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਦਿਖਾ ਰਹੇ ਹਾਂ
ਸਿੱਧੀ ਆ ਜਲੰਧਰ ਦੀਆਂ ਲਾਈਵ ਤਸਵੀਰਾਂ ਪੀਪੀਆਈ ਮੋਲ ਦੀਆਂ ਦੇਖ ਸਕਦੇ ਹੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ
ਜਿਹੜੇ ਕਿ ਗੱਡੀਆਂ ਦੇ ਵਿੱਚ ਜਿਹੜਾ ਕਿ ਦਾਰੂ ਜਿਹੜੇ ਪੀਂਦੇ ਉਹਨਾਂ ਨੂੰ ਜਿਹੜਾ ਕਿ ਨੱਥ ਪਾਈ ਜਾਏ।
ਤੇ ਤੁਸੀਂ ਵੀ ਦਾਰੂ ਪੀਣ ਆਂਦੇ ਇਸ ਜਗ੍ਹਾ ਤੇ ਪੀਪੀਆਈ ਮੋਲ ਦੇ ਤੇ ਲਾਈਵ ਤਸਵੀਰਾਂ ਦੇਖ ਕਾਰ 'ਚ ਸ਼ਰਾਬ ਮਿਲੀ ਦੋ ਲੜਕਿਆਂ ਨੇ ਕਾਬੂ ਕੀਤਾ ਉਹਨਾਂ ਵੱਲੋਂ ਸ਼ਰਾਬ ਦੀ ਬੋਤਲ ਵੀ ਹੈ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ ਪੁਲਿਸ ਵੱਲੋਂ
ਜਾ ਲੈਣ ਦੇ
ਆ ਲਓ ਜੀ ਸ਼ਰਾਬ ਦੀ ਬੋਤਲ ਮੁਲਾਜ਼ਮਾਂ ਨੇ ਸ਼ਰਾਬ ਦੀ ਬੋਤਲ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ
ਸੋ ਪੁਲਿਸ ਵੱਲੋਂ ਜੀ ਸ਼ਰਾਬ ਦੀ ਬੋਤਲ ਰਿਕਵਰ ਕਰ ਲਈ ਪੰਜਾਬ ਪੁਲਿਸ ਨੇ ਵੀ ਤੁਸੀਂ ਦੇਖ ਸਕਦੇ ਹੋ ਥੱਲੇ ਚਾਂਪ ਵੀ ਰੱਖੀ ਗਈ ਸੀ ਅੰਦਰ।
ਹੁਣ ਜਾਤ ਲੈਣ ਦੋ ਸਾਨੂੰ ਨਿਕਲ ਲੈਣ ਦੋ ਡਿਊਟੀ ਤੇ।
ਸਰ ਮੌਕੇ ਤੇ ਕੀ ਕੀ ਮਿਲਿਆ ਆਪਾਂ ਨੂੰ ਹੁਣ ਮੌਕੇ ਤੇ ਕੀ ਕੀ ਮਿਲ ਗਈ?
ਸ਼ਰਾਬ ਮਿਲ ਗਈ ਬੰਦੇ ਮਿਲ ਗਏ ਬਾਕੀ ਬੰਦੇ ਮਿਲ ਗਏ ਆ ਸ਼ਰਾਬ ਤੇ ਸ਼ਰਾਬ ਮਿਲ ਗਈ ਹੈ ਹਾਂ, ਥਾਣੇ ਲੈ ਕੇ ਜਾ ਰਹੇ ਥਾਣੇ ਲੈ ਕੇ ਉਹ ਨਹੀਂ ਭਰਾਵਾ ਇੰਨਾ ਟਾਈਮ ਹੈ ਨਹੀਂ ਇੱਥੇ ਦੱਸ ਦੇ ਇੱਥੇ ਦੱਸ ਦੇ।
ਮਿਲ ਗਈ ਮੌਕੇ ਸਰ ਮੌਕੇ ਤੇ ਕੀ ਕੀ ਚੀਜ਼ ਮਿਲੀ? ਹੋਰ? ਸ਼ਰਾਬ ਮਿਲ ਗਈ ਹੈ? ਇੱਕ ਮਿੰਟ ਇੱਕ ਮਿੰਟ ਮੜ ਜਾ ਇੱਧਰ ਆਇਓ ਸਰ ਇੱਕ ਮਿੰਟ ਇੱਕ ਮਿੰਟ ਸਰ ਇੱਧਰ ਆਓ ਸਰ ਇੱਕ ਮਿੰਟ ਆਓ ਤਾਂ ਸਹੀ ਇੱਕ ਮਿੰਟ ਸਰ ਇੱਕ ਮਿੰਟ ਆਓ ਤਾਂ ਸਹੀ ਇੱਕ ਪਾਸੇ ਡੀਜੀਪੀ
ਥਾਣੇ ਜਾ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਇੱਕ ਸ਼ਰਾਬ ਮਿਲੀ ਥੋੜੀ ਜਿਹੀ ਬੋਤਲ ਵਿੱਚ ਦੋ ਬੰਦੇ ਨਾਲ ਮਿਲੇ ਆ ਮੌਕੇ ਤੇ ਨਹੀਂ ਬੋਤਲ ਨਹੀਂ ਗਈ ਥੋੜੀ ਜਿਹੀ ਆ ਥੋੜੀ ਆ ਪਤਾ ਨਹੀਂ ਕਿੰਨੀ ਆ।
ਸਰ ਕਵਰ ਕੀ ਕੀ ਹੋਇਆ ਵੈਸੇ? ਸਰ ਇੱਕ ਪਾਸੇ ਸੀਪੀ ਸਾਹਿਬ ਸ਼ਰਾਬ ਦੀ ਇੱਕ ਬੋਤਲ ਮਿਲੀ
ਲੰਘ ਲੈਣ ਤੋਂ ਮੇਰਾ ਵੀ ਲੰਘ। ਨਹੀਂ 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 ਇਦਾਂ ਨਹੀਂ
ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਇਸ ਵਕਤ ਪੰਜਾਬ ਪੁਲਿਸ ਦਾ ਸਟicker ਆ ਜਿਹੜਾ ਵੱਡਾ ਵੱਡਾ ਲੱਗਾ ਹੋਇਆ ਉੱਤੇ। ਇੱਕ ਹੋਰ ਬੰਦਾ ਜਿਹੜਾ ਥੱਲੇ ਦੇ ਨੂੰ ਫੇਰੇ ਸੀਗਾ ਦੇਖ ਸਕਦੇ ਹੋ ਜੀ, ਇੱਕ ਹੋਰ ਬੰਦਾ ਥੱਲੇ ਦੇ ਨੂੰ ਫੇਰੇ ਸੀ ਝਟਕੇ ਜਿਹੜੇ ਗੱਡੀ ਦੇ ਵੱਜ ਰਿਹਾ ਜੀ
ਇੱਕ ਬੰਦਾ ਹੋਰ ਥੱਲੇ ਦੇ ਲੱਗੇ ਸੀ ਜਿਹੜਾ ਕਿ
ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਤੋਂ ਸਿੱਧੀਆਂ ਤਸਵੀਰਾਂ ਇਹ ਪੀਪੀਆਈ ਮੋਲ ਦੀ ਹੈ ਜੀ ਇੱਕ ਪੰਜਾਬ ਪੁਲਿਸ ਦਾ ਸਿੱਕਰ ਵੀ ਲੱਗਾ ਪਿਆ ਦੇਖ ਸਕਦੇ ਹੋ ਇੱਕ ਪੰਜਾਬ ਪੁਲਿਸ ਨੂੰ ਬਚਾਉਣ ਦੇ ਲੱਗੇ ਪਏ ਆਪਸ ਵਿੱਚ।
ਇਹ ਗੱਡੀ ਆ ਦੇਖ ਸਕਦੇ ਹੋ ਥਾਰ ਹੈ ਪੰਜਾਬ ਪੁਲਿਸ ਦਾ ਸਟicker ਲੱਗਿਆ ਹੋਇਆ ਅੰਦਰ ਤੇ ਪੰਜਾਬ ਪੁਲਿਸ ਵੀ ਬੈਠੀ ਹੋਈ ਆ ਅੰਦਰ ਮੌਕੇ ਦੀਆਂ ਤਸਵੀਰਾਂ ਦੇਖ
ਇਹ ਜਿਹੜਾ ਖਾਣ ਪੀਣ ਦਾ ਜਿਹੜਾ ਸਮਾਨ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਦਿਖਾ ਰਹੇ ਹਾਂ
ਸਿੱਧੀ ਆ ਜਲੰਧਰ ਦੀਆਂ ਲਾਈਵ ਤਸਵੀਰਾਂ ਮੋਲ ਦੀ ਹੈ, ਦੇਖ ਸਕਦੇ ਹੋ ਵੱਧ ਵੱਧ ਵੀਡੀਓ ਸ਼ੇਅਰ ਕਰੋ
ਜਿਹੜੇ ਕਿ ਗੱਡੀਆਂ ਦੇ ਵਿੱਚ ਜਿਹੜਾ ਕਿ ਦਾਰੂ ਜਿਹੜੇ ਵਿਕਦੇ ਉਹਨਾਂ ਨੂੰ ਜਿਹੜਾ ਕਿ ਨੱਥ ਪਾਈ ਜਾਏ।
ਤੇ ਤੁਸੀਂ ਵੀ ਦਾਰੂ ਪੀਣ ਆਂਦੇ ਇਸ ਜਗ੍ਹਾ ਦੇ PPR ਮਾਲ ਦੇ ਧਿਆਨ ਲਾਈਵ
ਕਾਰਵਾਈ।